ਦੀਆਂ ਹੋਰ ਵਾਰਦਾਤਾਂ ਟਰੇਸ ਹੋਣ ਦੀ ਵੀ ਖਬਰ ਜ਼ਾਹਿਰ ਕੀਤੀ ਜਾ ਰਹੀ ਹੈ।
ਅਠਾਰਾਂ ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ D S P, because
ਤਾਂ ਅਸੀਂ ਘਰ ਦੇ ਵਿੱਚ ਨੌਕਰ ਚਾਕਰ ਰੱਖਦੇ ਹਾਂ, ਹੈਲਪਰ ਰੱਖਦੇ ਹਾਂ ਕਿ ਉਹ ਸਾਡੀ ਮਦਦ ਕਰ ਸਕਣ, ਉਹ ਸਾਡੇ ਕੰਮ ਦੇ ਵਿੱਚ ਹੱਥ ਵੰਡਾ ਸਕਣ। ਪਰ ਜਦੋਂ ਇਹ ਹੈਲਪਰ ਜਿਹੜੇ ਨੇ, ਮੇਡ ਹੈ ਜਾਂ ਕੋਈ ਬੰਦਾ, ਜਦੋਂ ਇਹ ਧੋਖਾਧੜੀ ਕਰ ਜਾਂਦੇ ਹੈ ਤਾਂ ਇੱਕ ਵਾਰੀ ਸਮਾਜ ਨੂੰ ਧੱਕਾ ਲੱਗਦਾ ਹੈ ਕਿ ਜਿਹੜੇ ਹੈਲਪਰ ਅਸੀਂ ਘਰਾਂ ਦੇ ਵਿੱਚ ਰੱਖੇ ਹੋਏ ਹੈ, ਇਹ ਵਿਸ਼ਵਾਸਯੋਗ ਹੈਗੇ ਨੇ ਜਾਂ ਨਹੀਂ। ਇਸੇ ਦੇ ਵਿਚਾਲੇ ਖਬਰ ਸਾਹਮਣੇ ਆਈ ਹੈ ਬਠਿੰਡਾ ਤੋਂ, ਜਿੱਥੇ ਘਰ ਦੇ ਵਿੱਚ ਦੋ ਮਹਿਲਾਵਾਂ ਕੰਮ ਕਰਦੀਆਂ ਹੁੰਦੀਆਂ ਨੇ, ਪਰ ਉਹ ਘਰ ਦੇ ਵਿੱਚੋਂ ਹੀ ਲੱਖਾਂ ਦੇ ਗਹਿਣੇ ਤੇ ਨਕਦੀ, ਜਿਨ੍ਹਾਂ ਦੇ ਵਿੱਚ ਡਾਇਮੰਡ ਸੈੱਟ ਵੀ ਜਿਹੜਾ ਮੌਜੂਦ ਸੀਗਾ, ਉਹ ਚੱਕ ਕੇ ਫਰਾਰ ਹੋ ਜਾਂਦੀਆਂ ਨੇ, ਚੋਰੀ ਕਰਕੇ ਲੈ ਜਾਂਦੀਆਂ ਨੇ। ਦੋਵੇਂ ਅਣਪਛਾਤੀਆਂ ਔਰਤਾਂ ਘਰ ਦੇ ਵਿੱਚ ਸਫਾਈ ਕਰਨ ਦੇ ਲਈ ਆਈਆਂ ਸਨ, ਜਿਨ੍ਹਾਂ ਦੇ ਨਾਲ ਸ਼ਿਕਾਇਤਕਰਤਾ ਦੀ ਘਰ ਦੇ ਕੰਮ ਕਰਨ ਸੰਬੰਧੀ ਗੱਲਬਾਤ ਹੋਈ ਤੇ ਉਹ ਦਿਨ ਉਹਨਾਂ ਦੇ ਘਰ ਦੀ ਸਾਫ਼ ਸਫਾਈ ਕੀਤੀ ਤੇ ਅਗਲੇ ਦਿਨ ਇਹ ਮਹਿਲਾਵਾਂ ਜਿਹੜੀਆਂ ਨੇ ਕੰਮ ਤੇ ਨਹੀਂ ਆਉਂਦੀਆਂ। ਇਸ ਦੌਰਾਨ ਸ਼ਿਕਾਇਤਕਰਤਾ ਦੇ ਵੱਲੋਂ ਘਰ ਦੀ ਚੈਕਿੰਗ ਕੀਤੀ ਤਾਂ ਪਤਾ ਲੱਗਿਆ ਕਿ ਅਲਮਾਰੀ ਦੇ ਵਿੱਚ ਪਿਆ ਸਾਰਾ ਗਹਿਣਾ ਤੇ ਨਕਦੀ ਉੱਥੋਂ ਦੀ ਗਾਇਬ ਹੈ। ਤੇ ਜਦੋਂ ਪੁਲਿਸ ਨੂੰ ਇਸ ਬਾਬਤ ਸੂਚਿਤ ਕੀਤਾ ਗਿਆ ਤਾਂ ਪੁਲਿਸ ਵੀ ਇੱਕ ਵਾਰ ਹੈਰਾਨ ਰਹਿ ਗਈ ਕਿ ਇੱਕ ਦਿਨ ਦੇ ਵਿੱਚ ਵਿੱਚ ਇਹ ਕਾਰਾ ਕਿੱਦਾਂ ਜਾ ਕੀਤਾ ਜਾ ਸਕਦਾ ਹੈ। ਸ਼ਿਕਾਇਤਕਰਤਾ ਨੇ ਦੱਸਿਆ ਕਿ ਦੋਵੇਂ ਮਹਿਲਾਵਾਂ ਜਿਹੜੀਆਂ ਨੇ ਉਹਨਾਂ ਦੇ ਵੱਲੋਂ ਘਰ ਦੇ ਗਹਿਣੇ ਜਿਹੜੇ ਆ ਚੋਰੀ ਕਰ ਲਏ ਗਏ ਨੇ, ਜਿਨ੍ਹਾਂ ਗਹਿਣਿਆਂ ਦੀ ਕੀਮਤ ਲਗਭਗ ਤੇਈ ਲੱਖ ਰੁਪਏ ਬਣਦੀ ਹੈ। ਵਾਰਦਾਤ ਨੂੰ ਟਰੇਸ ਕਰਨ ਦੇ ਲਈ ਬਠਿੰਡਾ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਦੀਆਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਤੇ ਇਸ ਇਹਨਾਂ ਮਹਿਲਾਵਾਂ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਗਈ। ਸੀਸੀਟੀਵੀ ਫੁਟੇਜ ਦੇ ਆਧਾਰ ਤੇ, ਖੂਫੀਆ ਸੋਰਸਾਂ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਇਸ ਦੋਹਾਂ ਮਹਿਲਾਵਾਂ ਨੂੰ ਜਿਹੜਾ ਉਹ ਫੜ ਲਿਆ ਗਿਆ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਇਹਨਾਂ ਦਾ ਰਿਮਾਂਡ ਵੀ ਹਾਸਲ ਕਰ ਲਿਆ ਗਿਆ। ਪਰ ਇਹ ਸੀਸੀਟੀਵੀ ਫੁਟੇਜ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਨਾਲ ਆਰਾਮ ਨਾਲ ਹੀ ਘਰ ਦੇ ਵਿੱਚ ਦਾਖਲ ਹੋ ਕੇ ਮਹਿਲਾਵਾਂ ਆਉਂਦੀਆਂ ਨੇ ਤੇ ਉੱਥੇ ਆਪਣਾ ਕਾਰਾ ਕਰਕੇ ਚਲਾ ਚਲੀਆਂ ਜਾਂਦੀਆਂ ਨੇ। ਤਾਂ ਬਿਲਕੁਲ ਸਮਾਂ ਨਹੀਂ ਰਿਹਾ ਕਿ ਕਿਸੇ ਤੇ ਵੀ ਵਿਸ਼ਵਾਸ ਕੀਤਾ ਜਾ ਸਕੇ ਤੇ ਪੁਲਿਸ ਦੇ ਵੱਲੋਂ ਮੁਲਜ਼ਮ ਮਹਿਲਾਵਾਂ ਦੇ ਕੋਲੋਂ ਚੋਰੀ ਕੀਤੇ ਸੋਨੇ ਦੇ ਗਹਿਣੇ ਤੇ ਡਾਇਮੰਡ ਸੈੱਟ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ। ਦੋਵੇਂ ਮਹਿਲਾਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਲਿਆ ਜਾਵੇਗਾ ਤੇ ਜਿਨ੍ਹਾਂ ਕੋਲੇ ਪੁੱਛਗਿੱਛ ਦੌਰਾਨ ਚੋਰੀ ਦੀਆਂ ਹੋਰ ਵਾਰਦਾਤਾਂ ਟਰੇਸ ਹੋਣ ਦੀ ਵੀ ਖਬਰ ਜ਼ਾਹਿਰ ਕੀਤੀ ਜਾ ਰਹੀ ਹੈ।
ਅਠਾਰਾਂ ਤਰੀਕ ਇਸ ਮਹੀਨੇ ਦੀ ਸਾਡੇ ਇੱਕ ਸਿਵਲ ਲਾਈਨਸ ਏਰੀਆ 'ਚ ਇੱਕ ਪੰਜਾਬ ਪੁਲਿਸ ਦੇ ਹੀ D S P, because all of you are aware, ਉਹਨਾਂ ਦੇ ਪ੍ਰਾਈਵੇਟ ਹਾਊਸ 'ਚ ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ ਔਰ ਜਿਹਦੇ 'ਚ ਪਤਾ ਲੱਗਿਆ ਸੀ ਕਿ ਉਹਨਾਂ ਦੇ ਘਰੋਂ ਕਾਫੀ ਜੁਐਲਰੀ, ਉਹਨਾਂ ਦੇ ਅੱਗੇ ਬੇਟੇ ਦਾ ਵਿਆਹ ਦਾ ਜੋ ਗੱਲ ਪਤਾ ਲੱਗੀ ਸੀ, ਕੋਈ ਵਿਆਹ ਪਲਾਨ ਸੀਗਾ ਤੇ ਉਹਨਾਂ ਨੇ ਆਪਣੀ ਜੁਐਲਰੀ ਔਰ ਕੁਝ ਕੈਸ਼ ਉਹਨਾਂ ਦੇ ਘਰੋਂ ਚੋਰੀ ਹੋਇਆ ਸੀ। So based on that, Civil Lines ਥਾਣੇ 'ਚ ਉੱਨੀ ਤਰੀਕ ਨੂੰ F I R number ਇੱਕ ਸੌ ਚਾਲੀ under section ਤਿੰਨ ਸੌ ਚਾਰ, ਤਿੰਨ ਸੌ ਪੰਜ A and section three subsection five B N S, ਜਿਹੜੇ ਆਈ ਪੀ ਸੀ ਦੇ ਤਿੰਨ ਸੌ ਅੱਸੀ ਔਰ ਚੌਂਤੀ ਦੇ ਇਕੁਇਵਲੈਂਟ ਹੁੰਦੇ, ਪੁਲਿਸ ਸਟੇਸ਼ਨ ਸਿਵਲ ਲਾਈਨਸ 'ਚ ਦਰਜ ਕੀਤਾ ਗਿਆ ਸੀ। ਸੋ ਕਿਉਂਕਿ ਕਾਫੀ ਇਹਦੇ 'ਚ ਅਮਾਉਂਟ ਇਨਵੋਲਵ ਸੀਗਾ, ਅਰਾਊਂਡ ਤੇਈ ਤੋਂ ਬਾਈ ਤੇਈ ਲੱਖ ਦੀ ਇਕੁਇਵਲੈਂਟ ਦੱਸ ਰਹੇ ਸੀਗੇ। ਸੋ ਸਾਡੀ ਟੀਮਸ ਬਣਾਈ ਗਈਆਂ under the supervision of S P City, ਇਹਨਾਂ ਦੇ ਏਰੀਆ ਦਾ ਉਹ ਏਰੀਆ ਏਰੀਆ ਹੈਗਾ, ਐਂਡ DSP ਸਿਟੀ ਟੂ, ਸਾਡੀ ਸੀਆਈਏ ਟੂ ਦੇ ਇੰਚਾਰਜ ਇੰਸਪੈਕਟਰ ਕਰਨਦੀਪ ਔਰ ਕਾਊਂਟਰ ਇੰਟੈਲੀਜੈਂਸ ਬਠਿੰਡਾ ਇੰਸਪੈਕਟਰ ਪਰਮਜੀਤ, ਇਹਨਾਂ ਸਾਰਿਆਂ ਨੇ ਜੁਆਇੰਟਲੀ ਇਹਦੇ ਤੇ ਕੰਮ ਕੀਤਾ। ਕਾਫੀ ਜ਼ਿਆਦਾ ਸਾਨੂੰ ਇਹਦੇ 'ਚ ਕਿਉਂਕਿ ਪਤਾ ਲੱਗਿਆ ਸੀ, ਜਿਹੜੇ ਮੁਦਈ ਨੇ ਕਿਹਾ ਸੀ ਕਿ ਦੋ ਅਨਨੋਨ ਲੇਡੀਜ਼ ਜਿਹੜੀ ਪ੍ਰਵਾਸੀ ਪਤਾ ਲੱਗੀ ਸੀ ਸੀਸੀਟੀਵੀ ਫੁਟੇਜ ਔਰ ਉਹਨਾਂ ਦੀ ਬਿਆਨ ਤੋਂ, ਉਹਨਾਂ ਦੇ ਘਰ ਅਠਾਰਾਂ ਤਰੀਕ ਨੂੰ ਆਈਆਂ ਸੀ। ਉਹਨਾਂ ਦੀ ਜਿਹੜੀ ਪੁਰਾਣੀ ਮੇਡ ਸੀ, ਉਹ ਸ਼ਾਇਦ ਛੁੱਟੀ ਚਲੀ ਗਈ ਸੀ, ਸੋ ਉਹਨਾਂ ਦੇ ਘਰ ਉਹਨਾਂ ਨੇ ਉਸ ਦਿਨ ਪਹਿਲੇ ਦਿਨ ਹੀ ਕੰਮ ਕੀਤਾ ਸੀਗਾ ਔਰ ਕਰਕੇ ਗਈਆਂ ਤੇ ਅਗਲੇ ਦਿਨ ਮੁਦਈ ਨੇ ਕਿਹਾ ਕਿ ਮੇਰੀ ਜਿਹੜੀ ਅਲਮਾਰੀ ਸੀ, ਉਹਦੇ 'ਚ ਮੇਰਾ ਸਾਰਾ ਵੈਲਿਊਏਬਲਸ ਮਿਸਿੰਗ ਸੀਗਾ। ਸੋ ਬੇਸਡ ਔਨ that ਇਹ ਪਰਚਾ ਦਰਜ ਹੋਇਆ ਸੀ। ਸੋ ਅਸੀਂ ਉਹਨਾਂ ਦੇ ਘਰੋਂ ਤੇ ਸਾਰੇ ਏਰੀਆ ਦੀ after lodging the F I R C C T V footage ਕਾਫੀ ਖੰਗਾਲੀ, ਕਾਫੀ ਐਕਸਟੈਂਸਿਵਲੀ, ਸਾਡਾ ਦੂਜੇ ਜ਼ਿਲ੍ਹੇ ਤੱਕ ਵੀ ਅਸੀਂ ਲੈ ਕੇ ਗਏ ਉਸ ਗੱਲ ਨੂੰ ਤੇ ਫਾਈਨਲੀ ਸਾਡੀ ਟੀਮਾਂ ਨੇ ਸੀਸੀਟੀਵੀ ਫੁਟੇਜ ਫਿਰ ਟੈਕਨੀਕਲ ਡੰਪਸ 'ਚ ਚੁੱਕੇ ਗਏ ਔਰ ਹਿਊਮਨ ਇੰਟ ਦੇ ਤਹਿਤ ਫਾਈਨਲੀ ਸਾਨੂੰ ਛੱਬੀ ਤਰੀਕ ਨੂੰ ਸਫਲਤਾ ਮਿਲੀ, ਜਦੋਂ ਅਸੀਂ ਦੋ ਲੇਡੀਜ਼ ਜਿਹੜੀ ਸਾਨੂੰ ਫੁਟੇਜ 'ਚ ਮਿਲੀਆਂ ਸੀਗੀਆਂ, ਉਹਨਾਂ ਨੂੰ, ਜਿਨ੍ਹਾਂ ਦਾ ਨਾਮ ਪਤਾ ਲੱਗਿਆ ਬੰਟੀ ਕੁਮਾਰੀ ਪਤਨੀ ਗੌਤਮ ਸ਼ਾਹ ਔਰ ਰੂਬੀ ਦੇਵੀ ਪਤਨੀ ਰੋਹਿਤ ਕੁਮਾਰ, ਇਹ ਦੋਨੋਂ ਲਖਨਊ ਨੂੰ ਬਿਲੋਂਗ ਕਰਦੀਆਂ, ਪਰ ਅੱਜਕੱਲ ਇਹ ਸ਼ਿਵਪੁਰੀ, ਜ਼ਿਲ੍ਹਾ ਭਾਗਲਪੁਰ, ਬਿਹਾਰ, ਉੱਥੇ ਰਹਿ ਰਹੀ ਹੈ। ਉਨ ਉੱਥੇ ਦੇ ਪਿੰਡ ਕਹਿਲਗਾਂਵ, ਉੱਥੋਂ ਇਹਨਾਂ ਨੂੰ ਸਾਡੀ ਜਿਹੜੀ ਜੁਆਇੰਟ ਟੀਮ ਗਈ ਸੀ ਬਿਹਾਰ, ਉੱਥੋਂ ਅਰੈਸਟ ਕੀਤਾ। ਇਹਦੇ 'ਚ ਮੈਂ ਭਾਗਲਪੁਰ ਦੇ ਜਿਹੜੇ ਐਸਪੀ ਹੈਗੇ, ਉਹਨਾਂ ਨੂੰ ਵੀ thanks ਕਰਨਾ ਚਾਹਾਂਗੀ। ਉਹਨਾਂ ਨੇ ਬਿਹਾਰ ਪੁਲਿਸ ਔਰ ਸਾਡੀ ਇਸ ਟੀਮ ਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਕਿਉਂਕਿ ਕਾਫੀ ਟਫ ਉੱਥੇ ਦਾ ਟੈਰੇਨ ਔਰ ਬੜਾ ਪੋਪੂਲੇਟਡ ਏਰੀਆ ਸੀ, ਜਿੱਥੇ ਸਾਨੂੰ ਇਹਨਾਂ ਦੀ ਬੜੀ ਐਫਰਟਸ ਲਗਾ ਕੇ ਸਾਨੂੰ ਇਹਨਾਂ ਦੀ ਅਰੈਸਟ ਸਕਸੈਸਫੁਲ ਹੋਈ ਹੈ। ਸੋ ਇਹਨਾਂ ਜਿਹੜੀ ਦੋਸ਼ਣ ਹੈਗੀਆਂ ਦੋਨਾਂ, ਇਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ, ਬਟ ਇਹਨਾਂ ਨੇ ਜਿੰਨਾ ਵੀ ਜੁਐਲਰੀ ਚੋਰੀ ਹੋਈ ਸੀ, ਉਹ ਸਾਰੀ ਆਲਮੋਸਟ ਬਰਾਮਦ ਹੋ ਗਈ ਹੈ, ਵਿਚ ਇਨਕਲੂਡਸ ਸੋਨੇ ਦੇ ਸੈੱਟ, ਡਾਇਮੰਡ ਦੇ ਸੈੱਟ ਔਰ ਪੰਜੇਬਾਂ, ਰਿੰਗਸ, ਇਸ ਤਰ੍ਹਾਂ ਦਾ ਕਈ ਸਾਰਾ ਸਮਾਨ ਜਿੰਨਾ ਵੀ ਸੀਗਾ, ਉਹ ਬਰਾਮਦ ਹੋਇਆ। So I congratulate my team ਕਿ ਇਹਨਾਂ ਨੇ ਇਸ ਕੇਸ 'ਚ ਲੱਗੇ ਰਹੇ ਔਰ ਜੁਆਇੰਟਲੀ ਇਨਕਲੂਡਿੰਗ ਕਾਊਂਟਰ ਇੰਟੈਲੀਜੈਂਸ ਸਾਰਿਆਂ ਨੇ ਮਿਲ ਕੇ ਬੜਾ ਵਧੀਆ ਕੰਮ ਕੀਤਾ ਔਰ ਕਿਉਂਕਿ it was kind of very tough case to crack, but we succeeded.
ਤਾਂ ਅਸੀਂ ਘਰ ਦੇ ਵਿੱਚ ਨੌਕਰ ਚਾਕਰ ਰੱਖਦੇ ਹਾਂ, ਹੈਲਪਰ ਰੱਖਦੇ ਹਾਂ ਕਿ ਉਹ ਸਾਡੀ ਮਦਦ ਕਰ ਸਕਣ, ਉਹ ਸਾਡੇ ਕੰਮ ਦੇ ਵਿੱਚ ਹੱਥ ਵੰਡਾ ਸਕਣ, ਪਰ ਜਦੋਂ ਇਹ ਹੈਲਪਰ ਜਿਹੜੇ ਨੇ, ਮੇਡ।